ਜ਼ਿਲ੍ਹੇ ਦੇ ਵਿੱਚ ਟੀਮਾਂ ਦਾ ਗਠਨ ਕੀਤਾ ਹੋਇਆ, ਉਹ ਸਾਡਾ ਬਿਜਾਈ ਹੋ ਰਹੀ ਆ, ਉਹਨਾਂ ਦੀ ਮੌਕੇ ਤੇ ਹਾਜ਼ਰ ਹੋ ਕੇ ਬਿਜਾਈ ਕਰਾ ਰਹੀਆਂ। ਸਾਰੇ ਕਿਸਾਨ ਭਰਾ ਜਿਹੜੇ ਬੀਜ ਰਹੇ ਆ, ਉਹਨਾਂ ਦਾ ਰਕਬਾ ਨੋਟ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਅਸੀਂ ਛਿਟੀਆਂ ਦਾ ਸਫਾਈ ਕਰਾਈ ਆ ਜਾਂ ਉਹਨਾਂ ਨੂੰ ਨਸ਼ਟ ਕਰਾਇਆ, ਕਿਉਂਕਿ ਉਹਦੇ ਨਾਲ ਗੁਲਾਬੀ ਸੁੰਡੀ ਫੈਲਦੀ ਆ। ਕਿਉਂਕਿ ਜਿਹੜੇ ਬਾਹਰੋਂ ਕਿਸਾਨ ਇਸ ਤੋਂ ਪਹਿਲਾਂ ਲਿਆਉਂਦੇ ਰਹੇ ਆ, ਉਹਨਾਂ ਨੇ ਨੁਕਸਾਨ ਕਰਵਾਇਆ ਉਹਨਾਂ ਦਾ, ਕਿਉਂਕਿ ਗੈਰ ਪ੍ਰਮਾਣਿਤ ਕਿਸਮਾਂ ਸੀਗੀਆਂ। ਵਪਾਰੀ ਨੇ ਜਾਂ ਜਿਹੜੇ 2 ਨੰਬਰ ਦਾ ਧੰਦਾ ਕਰਦੇ ਆ, ਕਣਕ ਲੇਟ ਹੋਈ ਆ, ਉਹਦੀ ਹਾਰਵੈਸਟਿੰਗ ਕਟਾਈ ਲੇਟ ਹੋਈ ਆ, ਤੇ ਅਸੀਂ 25 ਤੱਕ ਸਾਡੀ ਜਿਹੜੀ ਕਟਾਈ ਜਾ ਸਕਦੀ ਆ, ਉਦੋਂ ਤੱਕ ਜਿਹੜੇ ਵੀ ਸ਼ਨੀ ਜਾਂ ਐਤਵਾਰ ਆਉਂਦੇ ਆ ਜਾਂ ਸਰਕਾਰੀ ਛੁੱਟੀ ਆਉਂਦੀ ਆ। ਹਾਂਜੀ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ ਮੈਂ ਡਾਕਟਰ ਕਰਮਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਦੱਸਣਾ ਚਾਹੁੰਦਾ ਕਿ ਅਸੀਂ ਨਰਮੇ ਦੀ ਬਿਜਾਈ ਨਾਲ ਸੰਬੰਧਿਤ ਸਾਰੇ ਜ਼ਿਲ੍ਹੇ ਦੇ ਵਿੱਚ ਟੀਮਾਂ ਦਾ ਗਠਨ ਕੀਤਾ ਹੋਇਆ, ਉਹ ਸਾਡਾ ਬਿਜਾਈ ਹੋ ਰਹੀ ਆ, ਉਹਨਾਂ ਦੀ ਮੌਕੇ ਤੇ ਹਾਜ਼ਰ ਹੋ ਕੇ ਬਿਜਾਈ ਕਰਾ ਰਹੀਆਂ। ਸਾਰੇ ਕਿਸਾਨ ਭਰਾ ਜਿਹੜੇ ਬੀਜ ਰਹੇ ਆ, ਉਹਨਾਂ ਦਾ ਰਕਬਾ ਨੋਟ ਕੀਤਾ ਜਾ ਰਿਹਾ। ਸਾਡੇ 7 ਬਲਾਕ ਆ ਜ਼ਿਲ੍ਹੇ ਦੇ ਵਿੱਚ, 42 ਗਾਂ ADO circle ਬਣਦੇ ਨੇ, ਤੇ ਉਸ ਤੋਂ ਅੱਗੇ ਜਿਹੜੇ ਜਿੱਥੇ ਜ਼ਿਆਦਾ ਪਿੰਡ ਨੇ, ਅਸੀਂ ਕੋਸ਼ਿਸ਼ ਕੀਤੀ ਆ ਵੀ ਇੱਕ ਜਿਹੜਾ ਮਾਹਰ ਹੈਗਾ ਉਹਨੂੰ 3 ਜਾਂ 4 ਪਿੰਡ ਦਿੱਤੇ ਜਾਣ, ਤਾਂ ਕਿ ਅਸੀਂ ਇਕੱਲੇ ਇਕੱਲੇ ਕਿਸਾਨ ਜਿਨ੍ਹਾਂ ਨੇ ਨਰਮਾ ਬਿਜਾਈ ਕਰਨੀ ਆ ਉਹਨਾਂ ਤੱਕ ਪਹੁੰਚ ਕਰ ਸਕੀਏ। ਇਸ ਤੋਂ ਪਹਿਲਾਂ ਅਸੀਂ ਛਿਟੀਆਂ ਦਾ ਸਫਾਈ ਕਰਾਈ ਆ ਜਾਂ ਉਹਨਾਂ ਨੂੰ ਨਸ਼ਟ ਕਰਾਇਆ, ਕਿਉਂਕਿ ਉਹਦੇ ਨਾਲ ਗੁਲਾਬੀ ਸੁੰਡੀ ਫੈਲਦੀ ਆ। ਨਦੀਨਾਂ ਦਾ ਖਾਤਮਾ ਸਾਰੇ ਮਹਿਕਮਿਆਂ ਵੱਲੋਂ ਕਰਵਾਇਆ, ਕਿਉਂਕਿ ਉਹਦੇ ਰਾਹੀਂ ਚਿੱਟੀ ਮੱਖੀ ਫੈਲਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਹਮਲਾ ਹੋ ਸਕਦਾ। ਇਸ ਕਰਕੇ ਹੁਣ ਅਸੀਂ ਜਿਹੜਾ ਟੀਮਾਂ ਦੇ ਰਾਹੀਂ ਕਿਸਾਨਾਂ ਨੂੰ ਗਾਈਡ ਵੀ ਕਰ ਰਹੇ ਹਾਂ ਤੇ ਉਹਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਉਹਨਾਂ ਦੀ ਮੌਕੇ ਤੇ ਬਿਜਾਈ ਵੀ ਕਰਵਾ ਰਹੇ ਹਾਂ।
ਸਰ, ਪਿਛਲੇ ਲੰਮੇ ਸਮੇਂ ਤੋਂ ਗੁਲਾਬੀ ਸੁੰਡੀ ਨੇ ਜਿਹੜੇ ਨਰਮਾ ਪੱਟੀ ਬਰਬਾਦ ਕਰ ਦਿੱਤੀ ਗਈ ਹੈ, ਕੁਝ ਨਵਾਂ ਸੋਚਿਆ ਇਸ ਚੀਜ਼ ਨੂੰ ਲੈ ਕੇ? ਚਲੋ ਇਹ ਜਿਹੜਾ ਛਟੀਆਂ ਚੱਲਦਾ ਹੀ ਹੈ ਸਾਰਾ ਜਿਹੜਾ।
ਨਵੇਂ ਬੀਜ ਵਗੈਰਾ ਕੁਛ?
ਹਾਂਜੀ, ਇਹਦੇ 'ਚ ਵੇਖੋ, ਜਿਹੜੀਆਂ ਕਿਸਮਾਂ ਤਕਰੀਬਨ 89 89 ਕਿਸਮਾਂ ਜਿਹੜੀਆਂ ਕਿ ਪ੍ਰਮਾਣਿਤ ਨੇ, ਉਹਨਾਂ ਦੀ ਬਿਜਾਈ ਕਰਵਾਉਣ ਦੀ ਅਸੀਂ ਸਿਫਾਰਸ਼ ਕਰਦੇ ਹਾਂ। ਉਹ ਕਿਸਮਾਂ ਬਹੁਤ ਵਧੀਆ ਨੇ, ਜਿਨ੍ਹਾਂ 'ਚੋਂ 5-7 ਕਿਸਮਾਂ ਜਿਹੜੀਆਂ ਜ਼ਿਆਦਾ Farmer ਲਾਈਕ ਕਰਦੇ ਨੇ, ਉਹਨਾਂ ਦੀ ਬਿਜਾਈ ਕਰ ਰਹੇ ਆ। ਉਹ ਅਸੀਂ ਚਾਹੁੰਦੇ ਹਾਂ ਵੀ ਪ੍ਰਮਾਣਿਤ ਅਦਾਰੇ, ਮਤਲਬ ਰਜਿਸਟਰਡ ਡੀਲਰ ਤੋਂ ਲੈਣ, ਪੱਕਾ ਬਿੱਲ ਲੈਣ। ਜੇਕਰ ਕੋਈ ਵੀ ਹੋਰ ਸਮੱਗਰੀ ਲੈਣੀ ਆ, ਉਹ ਵੀ ਪੱਕੀ ਤੌਰ 'ਤੇ ਲੈਣ। ਪਰ ਜਿਹੜਾ ਗੁਲਾਬੀ ਸੁੰਡੀ ਦੀ ਰੋਕਥਾਮ ਲਈ ਅਸੀਂ ਸਭ ਤੋਂ ਕਾਰਨ ਵੱਡਾ ਹੈਗਾ, ਜਿਹੜੀਆਂ ਗੁਲਾਬੀ ਸੁੰਡੀ ਜਦੋਂ ਫੈਲਦੀ ਆ ਵੀ ਛਿੱਟੀਆਂ ਜਿਹੜੀਆਂ ਪਈਆਂ ਸਾਡੇ ਖੇਤਾਂ ਜਾਂ ਘਰਾਂ ਦੇ ਵਿੱਚ, ਉਹਨਾਂ ਨੂੰ ਖਤਮ ਕਰਨਾ ਜਾਂ ਉਹਨਾਂ ਨੂੰ ਝਾੜ ਕੇ ਰਖਾਉਣਾ, ਇਹਦੇ 90%, 90% ਕੰਮ ਜਿਹੜਾ ਹੱਲ ਜਿਹੜਾ ਗੁਲਾਬੀ ਸੁੰਡੀ ਦਾ ਛਿੱਟੀਆਂ ਨੂੰ ਖਾਤਮਾ, ਤੇ 10% ਜਿਹੜੀਆਂ ਸਾਡੀਆਂ ਜਿਹੜੀਆਂ ਜਿਨਿੰਗ ਫੈਕਟਰੀਜ਼ ਆ, ਜਿਨ੍ਹਾਂ ਦੇ ਵਿੱਚ ਨਰਮੇ ਦੀ ਬਲਾਈ ਹੁੰਦੀ ਆ, ਉਹਨਾਂ ਦੇ ਵਿੱਚ ਜਿਹੜੇ ਵੜੇਵੇਂ ਪਏ ਹੁੰਦੇ ਆ ਜਾਂ ਤੇਲ ਮਿੱਲਾਂ ਦੇ ਵਿੱਚ ਵੜੇਵੇਂ ਪਏ ਹੁੰਦੇ ਆ, ਉੱਥੇ ਅਸੀਂ ਫਿਊਮੀਗੇਸ਼ਨ ਕਰਾਤੀ ਆ, ਫੈਰੋਮੋਨ ਟਰੈਪ ਲੱਗੇ ਹੋਏ ਆ, ਤਾਂ ਕਿ ਉੱਥੇ ਜਦੋਂ ਪਤੰਗਾ ਨਿਕਲਦਾ ਉਹ ਫੈਰੋਮੋਨ ਟਰੈਪ ਦੇ ਵਿੱਚ ਫਸ ਜਾਂਦਾ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਇਸ ਫੈਕਟਰੀ ਜਾਂ ਇਸ ਮਿੱਲ ਦੇ ਵਿੱਚ ਕਿੰਨਾ ਕੁ ਗੁਲਾਬੀ ਸੁੰਡੀ ਦੇ ਅੰਸ਼ ਵੜੇਵੇਂ ਦੇ ਵਿੱਚ ਹੈਗੇ ਆ, ਤੇ ਉਸ ਮੁਤਾਬਕ ਅਸੀਂ ਉਹਦਾ ਕੰਟਰੋਲ ਜਾਂ ਉਹਦੀ ਫਿਊਮੀਗੇਸ਼ਨ ਜਾਂ ਉਹਦੀ ਸਾਫ਼ ਸਫਾਈ ਕਰਵਾ ਲੈਂਦੇ।
ਸਰ, ਇੱਕ ਜਿਹੜਾ ਬਾਹਰਲੀਆਂ ਸਟੇਟਾਂ ਤੋਂ ਬੀਜ ਆਉਂਦਾ, ਲੋਕ ਧੜਾ ਧੜਾ ਲੈ ਕੇ ਆ ਰਹੇ ਨੇ, ਉਹਨੂੰ ਕਿਵੇਂ ਰੋਕਿਆ ਜਾਊਗਾ? ਕਿਉਂਕਿ ਉਹ ਜਿਹੜੀ ਕਿਸਮ ਹੈ, ਉਹ ਸਾਡੇ ਤਾਂ ਇੱਥੇ ਕਾਮਯਾਬ ਹੀ ਨਹੀਂ ਹੋ ਰਹੀ।
ਵੇਖੋ, ਜਿਹੜਾ ਹੁਣ ਸਮਾਂ ਹੈਗਾ, ਹੁਣ ਕੋਈ ਵੀ ਬਾਹਰੋਂ ਲਿਆ ਕੇ ਰਿਸਕ ਨਹੀਂ ਲੈਂਦਾ, ਕਿਉਂਕਿ ਜਿਹੜੇ ਬਾਹਰੋਂ ਕਿਸਾਨ ਇਸ ਤੋਂ ਪਹਿਲਾਂ ਲਿਆਉਂਦੇ ਰਹੇ ਆ, ਉਹਨਾਂ ਨੇ ਨੁਕਸਾਨ ਕਰਵਾਇਆ ਉਹਨਾਂ ਦਾ, ਕਿਉਂਕਿ ਗੈਰ ਪ੍ਰਮਾਣਿਤ ਕਿਸਮਾਂ ਸੀਗੀਆਂ। ਵਪਾਰੀ ਨੇ ਜਾਂ ਜਿਹੜੇ 2 ਨੰਬਰ ਦਾ ਧੰਦਾ ਕਰਦੇ ਆ, ਉਹਨਾਂ ਨੇ ਉਹ ਕੰਮ ਸ਼ੁਰੂ ਕੀਤਾ ਸੀ, ਪਰ ਉਹਨੂੰ ਫੀਲਡ ਦੇ ਵਿੱਚ ਕਿਸਾਨਾਂ ਨੂੰ ਰਿਜ਼ਲਟ ਨਹੀਂ ਮਿਲੇ। ਹੁਣ ਕੋਈ ਵੀ ਇਹੋ ਜਿਹਾ ਨਾ ਤਾਂ ਕੋਈ ਕੰਮ ਧੰਦਾ ਕਰ ਰਿਹਾ ਤੇ ਨਾ ਹੀ ਕਿਸਾਨ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਉਹ ਗਲਤ ਕੰਮ ਕਰਦੇ ਹੈਗੇ।
ਅਧਿਕਾਰੀਆਂ ਦੀਆਂ ਕਿੰਨੇ ਦਿਨਾਂ ਤੱਕ ਦੀਆਂ ਛੁੱਟੀਆਂ ਜਿਹੜੀਆਂ ਬੰਦ ਕੀਤੀਆਂ ਜਾਣ?
ਹਾਂਜੀ, ਅਸੀਂ ਮਤਲਬ ਛੁੱਟੀਆਂ ਇਹ ਆ ਵੀ ਜਿੰਨਾ ਚਿਰ ਬਿਜਾਈ ਚੱਲਦੀ ਆ, ਤਕਰੀਬਨ ਸਾਡੀ 15 ਮਈ ਤੱਕ ਸਿਫਾਰਸ਼ ਆ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਪਰ ਇਸ ਵਾਰ ਕਣਕ ਲੇਟ ਹੋਈ ਆ, ਉਹਦੀ ਹਾਰਵੈਸਟਿੰਗ ਕਟਾਈ ਲੇਟ ਹੋਈ ਆ ਤੇ ਅਸੀਂ 25 ਤੱਕ ਸਾਡੀ ਜਿਹੜੀ ਕਟਾਈ ਜਾ ਸਕਦੀ ਆ। ਉਦੋਂ ਤੱਕ ਜਿਹੜੇ ਵੀ ਸ਼ਨੀ ਜਾਂ ਐਤਵਾਰ ਆਉਂਦੇ ਆ ਜਾਂ ਸਰਕਾਰੀ ਛੁੱਟੀ ਆਉਂਦੀ ਆ, ਉਹ ਸਾਡੇ ਬੰਦ ਹੈਗੀ ਆ। ਜਿੰਨੇ ਵੀ ਸਾਡੇ ਖੇਤੀ ਮਾਹਰ ਖੇਤਾਂ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਦੀਆਂ ਛੁੱਟੀਆਂ ਉਦੋਂ ਤੱਕ ਬੰਦ ਆ, ਤਕਰੀਬਨ 25 ਮਈ ਤੱਕ, ਜਦੋਂ ਤੱਕ ਅਸੀਂ ਬਿਜਾਈ ਕਰਵਾ ਲਵਾਂਗੇ।